ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਬਣਾਉਣ ਲੱਗੇ ਹਾਂ ਜੀ ਅੱਜ ਸਾਗ, ਤੋੜ ਕੇ ਸਮਾਰ ਕੇ ਧੋ ਕੇ ਟੋਕਰੀ 'ਚ ਰੱਖ ਲਿਆ ਤੇ ਆਪਾਂ ਜੀ ਆਹ ਦਾਤੀ ਨਾਲ ਦੂਸਰੀ ਨਾਲ ਕੱਟ ਰਹੇ ਹਾਂ।
ਤੇ ਮੈਂ ਕਿਹਾ ਵੀ ਚੱਲ ਉਹਨੇ ਵੀਹ
ਤੇ ਸਾਗ ਥੋੜ੍ਹਾ ਹੀ ਸੀਗਾ, ਥੋੜ੍ਹਾ ਜਿਹਾ ਆਪਾਂ ਕੱਟ ਕੇ ਪਾਤਾ ਜੀ ਵਿੱਚ ਤੇ ਨਾਲ ਦੇ ਨਾਲ ਪਾਈ ਜਾਂਦੇ। ਆਪਾਂ ਲਿਫਾਫਾ ਲਾ ਲਿਆ ਜੀ ਸਰ੍ਹੋਂ ਦਾ ਤੇਲ ਲਾ ਕੇ, ਫਿਰ ਆਪਣਾ ਪਤੀਲਾ ਜਿਹੜਾ ਉਹ ਨਹੀਂ ਕਾਲਾ ਹੋਊਗਾ।
ਚੱਲ
ਇੱਧਰ ਆਪਣੀ ਅੱਗ ਜੀ ਜਲ ਰਹੀ ਆ।
ਗੋਲੀ ਗੋਲੀ। ਫਿਰ ਜਦ ਉਹ ਆਇਆ, ਉਹਨੇ ਫਿਰ ਚੈੱਕ ਕਰਿਆ ਨਾ
ਲੋ ਜੀ, ਆਪਾਂ ਕੱਟਦੇ ਹਾਂ ਸਾਗ ਤੇ ਨਾਲ ਦੀ ਨਾਲ ਪਾਈ ਜਾਂਦੇ ਹਾਂ।
ਫਿਰ ਉਹਨੇ ਮੈਨੂੰ ਇੱਕ ਹੋਰ ਗੋਲੀ ਦਿੱਤੀ ਆਹ ਦੂਜੀ। ਉਹਨੇ ਫਿਰ ਦੇਖਿਆ ਕਹਿੰਦਾ ਵੀ ਜਿਹੜੀ ਤੈਨੂੰ ਗੋਲੀ
ਮੈਂ ਲਿਫਾਫਾ ਰੱਖ ਲਿਆ ਸੀਗਾ ਜੀ ਇੱਥੇ ਉੱਤੇ, ਵੀ ਫਿਰ ਆਪਣਾ ਪੈਰ ਨਹੀਂ ਮਸ਼ੀਨ ਦੇ ਉੱਤੇ ਡਾਇਰੈਕਟ ਧਰ ਹੁੰਦਾ। ਆਪਾਂ ਤੁਹਾਨੂੰ ਧਰ ਕੇ ਦਿਖਾਉਂਦੇ ਹਾਂ। ਆਪਾਂ ਨਾ ਪੈਰ ਦੇ ਉੱਪਰ ਇੱਕ ਲਿਫਾਫਾ ਚੜਾ ਕੇ ਰੱਖ ਲਿਆ।
ਤੇ ਚੱਲ ਫਿਰ ਉਹਨੇ ਬਲੱਡ ਪ੍ਰੈਸ਼ਰ ਦੀ ਗੋਲੀ ਦਿੱਤੀ, ਕਹਿੰਦਾ ਵੀ ਦਵਾਈ ਲੈ ਨਾਲੇ ਉਹ ਬੀ ਪੀ ਦੀ ਲਿਆਇਆ, ਬੀ ਪੀ ਦੀ ਵੀ।
ਵੈਸੇ ਪੈਰ ਵੀ ਧੋਤੇ ਹੀ ਹੋਏ ਨੇ। ਮੈਂ ਕਿਹਾ ਚਲੋ ਕਾਹਨੂੰ ਪੈਰ ਧਰਨਾ ਨਹੀਂ, ਫਿਰ ਇਹ ਡੱਬੇ ਤੋਂ ਬਗੈਰ ਸਾਗ ਨਹੀਂ ਕੱਟ ਹੁੰਦਾ।
ਕਹਿੰਦਾ ਨਹੀਂ, ਮੈਂ ਹਲੇ ਮੇਰਾ
ਲਓ ਜੀ, ਆਪਾਂ ਕੱਟਦੇ ਹਾਂ ਸਾਗ ਤੇ ਫੋਨ ਆਪਾਂ ਰੱਖ ਲਿਆ। ਮੈਂ ਉਰੇ ਆਪਣਾ ਸਟੈਂਡ ਜੀ ਲੈ ਕੇ ਨਹੀਂ ਆਈ ਹੈਗੀ, ਫਿਰ ਸਟੈਂਡ ਤੋਂ ਬਿਨਾਂ ਹੋ ਜਾਂਦਾ ਔਖਾ।
ਚੱਲ ਫਿਰ ਮੈਂ ਅੱਧੇ ਕੁ ਘੰਟੇ ਮਗਰੋਂ, ਘੰਟੇ ਕੁ ਮਗਰੋਂ ਜਾਣੀ ਮੈਨੂੰ ਜਾਣੀ ਮੈਂ ਉੱਠੀ ਬਾਥਰੂਮ ਕਰਨ। ਮੈਂ ਭੁੱਖ ਵੀ ਹੁਣ ਦਿਲ ਘਟੇ ਨਾ ਭੁੱਖੀ ਦਾ।
ਲਓ ਜੀ, ਇਹਦੇ ਨਾਲ ਥੋੜ੍ਹਾ ਜਿਹਾ ਕੱਟਤਾ ਜੀ, ਮੋਟਾ ਹੀ ਹੁੰਦਾ ਸਾਗ।
ਤੇ ਫਿਰ ਮੈਂ ਹੌਲੀ ਹੌਲੀ ਚਾਹ ਬਣਾਈ ਥੋੜ੍ਹੀ ਜਿਹੀ, ਘੁੱਟ ਕੁ ਦੁੱਧ ਪਾ ਕੇ ਮੈਂ ਉਹਨੂੰ ਦੇ ਕੇ ਆਈ, ਫਿਰ ਮੈਂ ਆਪ ਥੋੜ੍ਹੀ ਜਿਹੀ ਪੀਤੀ ਸ਼ੁਰੂ ਚੱਲ ਫਿਰ ਹਾਂ
ਸਾਰਾ ਕੁਛ ਆਪਾਂ ਮਿਕਸ ਕਰਕੇ ਹੀ ਧੋ ਲਿਆ ਸੀ।
ਜਾਣੀ ਮੈਂ ਕੱਲ੍ਹ
ਪਾਲਕ, ਮੇਥੇ, ਮੇਥੀ, ਧਨੀਆ, ਵਿੱਚ ਹੀ ਸਾਗ ਆ ਸਰ੍ਹੋਂ ਦਾ।
ਹਾਂ, ਕੱਲ੍ਹ ਸਵੇਰ ਵੇਲੇ।
ਸਾਗ ਵੀ ਜੀ ਆਪਣਾ ਘਰ ਦਾ ਹੀ ਹੈ।
ਫਿਰ ਉਹ ਮੈਨੂੰ ਕਹਿੰਦਾ ਵੀ ਆਂਟੀ ਵੀ ਦੋ ਬਲੱਡ ਪ੍ਰੈਸ਼ਰ ਦੀ ਤੇ ਸੌਣ ਵਾਲੇ ਦੀ ਵੀ ਸਵੇਰੇ ਰੋਟੀ ਖਾ ਕੇ ਪੰਜ ਕੁ ਮਿੰਟ ਬਾਅਦ ਗੋਲੀ ਲੈ ਲਓ। ਮੈਂ ਕਿਹਾ ਵੀ ਜ਼ਿਆਦਾ ਦਿੰਦੇ ਤੂੰ ਦਵਾਈ
ਮਸ਼ੀਨ ਦੇ ਨਾਲ ਫਿਰ ਉਹ ਕਈ ਵਾਰ ਵਿੱਚ ਜਾਮ ਜਿਹਾ ਹੋਈ ਜਾਂਦਾ।
ਉਹ ਕਹਿੰਦਾ ਨਹੀਂ ਵੀ ਤੁਸੀਂ ਇਕੱਠੀਆਂ ਲਿਓ। ਉਹ ਜਦ ਮੈਂ ਇਕੱਠੀਆਂ ਗੋਲੀਆਂ ਲੈ ਲੈਣੀਆਂ, ਕਹਿੰਦੀ ਫਿਰ ਲੈ ਥੋੜਾ ਜਿਹਾ ਚਿਰ ਬਾਅਦ ਮਿਲੀ ਜਾਣੀ ਆ, ਹੋ ਜਾਣਾ, ਤਕਲੀਫ ਜੀ ਹੋ ਜਾਣੀ, ਕਹਿੰਦਾ ਪਈ ਰਹਿਣਾ ਘੰਟਾ ਡੇਢ ਘੰਟਾ।
ਲਓ ਜੀ, ਨਾਲ ਦੀ ਨਾਲ ਆਪਾਂ ਪਤੀਲੇ 'ਚ ਪਾਈ ਜਾਂਦੇ।
ਫੇਰ ਪੈ ਕੇ ਘੰਟਾ ਡੇਢ ਘੰਟਾ ਜਾਂ ਦੋ ਘੰਟੇ, ਫਿਰ ਮੈਂ ਗਿਆਰਾਂ ਵਜੇ ਹੌਲੀ ਹੌਲੀ ਉੱਠ ਕੇ ਦੋ ਚਾਰ ਰੋਟੀਆਂ ਲਾਹੁਣੀਆਂ
ਲਓ ਜੀ,
ਤੇ ਦਾਲ
ਆਪਾਂ ਇਸ ਤਰ੍ਹਾਂ ਕੱਟੀ ਜਾਂਦੇ ਹਾਂ ਜੀ ਸਾਗ, ਨਾਲ ਦੀ ਨਾਲ ਪਤੀਲੇ 'ਚ ਪਾਈ।
ਦਾਲ ਤਾਂ ਦੂਏ ਦਿਨ ਫਿਰ ਮੈਂ ਮੂੰਗੀ ਮਸਰਾਂ ਦੀ ਉਹ ਪਾਣੀ ਰਹਿੰਦੀ
ਉਧਰ ਮੰਮੀ ਨੂੰ ਆਇਆ ਹੈ ਜੀ ਫੋਨ, ਉਹ ਫੋਨ 'ਤੇ ਗੱਲ ਕਰ ਰਹੇ ਨੇ। ਤੇ ਚਲੋ ਆਪਾਂ ਸਾਗ ਸਾਰਾ ਹੀ ਕੱਟ ਕੇ ਪਾ ਕੇ ਫਿਰ ਤੁਹਾਨੂੰ ਦਿਖਾਉਂਦੇ ਹਾਂ।
ਤੇ ਅੱਜ ਵੀ ਸੈੱਟ ਸੀ। ਉਹ ਰਾਤ ਵੀ ਨਾ ਮੇਰੀ ਇੰਨੀਆਂ ਲੱਤਾਂ
ਲਓ ਜੀ, ਸਾਗ ਆਪਾਂ ਨੇ ਕੱਟ ਕੇ ਕਰ ਲਿਆ ਸਾਰਾ ਤਿਆਰ, ਸਾਰਾ ਹੀ।
ਉਦੋਂ ਦਾ ਤੇਰੇ ਨਾਲ ਗੱਲਾਂ ਤਾਂ।
ਲੋ ਜੀ, ਸਾਗ ਆਪਾਂ ਨੇ ਸਾਰਾ ਪਾ ਲਿਆ, ਢੱਕ ਦਿੰਨੇ ਹਾਂ। ਘੋਟਣਾ ਫੇਰਦੇ ਹਾਂ ਜੀ ਵਿੱਚ। ਆਪਾਂ ਜਿਸ ਤਰ੍ਹਾਂ ਪਰਾਤ ਤੇ ਥਾਲ ਦੇ ਵਿੱਚ ਰੱਖ ਲਈ ਸੀ ਦਾਤੀ, ਕਈ ਵਾਰ ਆਪਾਂ ਥੱਲੇ ਕੱਪੜਾ ਵੀ ਵਿਛਾ ਲੈਂਦੇ ਹੁੰਦੇ, ਉਹਦੇ ਉੱਪਰ ਵੀ ਰੱਖ ਲੈਂਦੇ ਹੁੰਦੇ। ਲਓ ਜੀ, ਆਪਾਂ ਧੋ ਦਿੰਦੇ ਹਾਂ ਪੈਪ ਲਾ ਕੇ ਮੋਟਾ ਮੋਟਾ ਜਿਹਾ, ਫਿਰ ਜੇ ਅੰਦਰ ਧੋਵਾਂਗੇ ਨਾ ਸਿੰਕ 'ਚ ਪੱਤੇ ਜਿਹੇ ਫਸ ਜਾਂਦੇ ਨੇ। ਹੁਣ ਬਾਅਦ ਚ ਅੰਦਰ ਰੱਖ ਕੇ ਸਿੰਕ 'ਚ ਧੋ ਲਾਂਗੇ। ਲਓ ਜੀ, ਹੁਣ ਆਪਾਂ ਸਿੰਕ ਦੇ ਵਿੱਚ ਰੱਖ ਕੇ ਚੰਗੀ ਤਰ੍ਹਾਂ ਧੋ ਲਾਂਗੇ। ਲਓ ਜੀ, ਆਪਾਂ ਟੋਕਰੀ ਵੀ ਰੱਖ ਦਿੰਦੇ ਹਾਂ ਝਾੜ ਕੇ। ਲਓ ਜੀ, ਇੱਧਰ ਆਪਣਾ ਲਸਣ ਛਿੱਲਿਆ ਹੋਇਆ, ਆਪਾਂ ਚੌਪਰ ਦੇ ਵਿੱਚ ਚੌਪ ਜਿਹਾ ਕਰਕੇ ਪਾ ਦਾਂਗੇ। ਵਾਹਿਗੁਰੂ ਸੱਚ। ਲਓ ਜੀ, ਆਪਾਂ ਨੇ ਲੱਕੜੀ ਲਾਤੀ, ਇਹਦੇ ਨਾਲ ਵਧੀਆ ਰਿੱਝੀ ਜਾਊਗਾ ਸਾਗ ਆਪਣਾ।